ਇਹਦੀ ਸਜ਼ਾ ਤਾਂ ਹੋਰ ਬਣਦੀ ਸੀ, ਪਰ ਕੀ ਕਰੀਏ, ਜੇ ਇਹ ਕਾਨੂੰਨ ਹੱਥ 'ਚ ਲੈ ਲਿਆ, ਇਦੋਂ ਬਾਅਦ ਉਲਟੀ ਦੂਜੇ ਬੰਦੇ ਤੇ ਕਾਰਵਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਪਿੰਡ ਵਾਲੇ ਬੰਦੇ ਦੇ ਨਾਲ ਵੀ ਗੱਲ ਹੋਈ, ਕਹਿੰਦਾ ਬਾਈ ਇਹਨੂੰ ਨੂਨ ਮਸਾਲਾ ਅਸੀਂ ਚੰਗੀ ਤਰ੍ਹਾਂ ਦੇ ਚੁੱਕੇ ਆ। ਕਹਿੰਦਾ ਪ੍ਰਸ਼ਾਸਨ ਵੀ ਇਸ ਚੀਜ਼ ਤੇ ਕਾਰਵਾਈ ਕਰਦੀ ਪਈ ਹੈ, ਹਿੱਲ ਜੁੱਲ ਕੀਤੀ ਹੈ। ਇਕਬਾਲ ਸਿੰਘ ਜਿਹੜੇ ਧਰਮਕੋਟ ਏਰੀਏ ਦੇ ਐਸਐਚਓ ਆ, ਉਹਨਾਂ ਦਾ ਵੀ ਬਿਆਨ ਆਇਆ ਕਿ ਇਸ ਮਸਲੇ ਤੇ ਅਸੀਂ ਚੰਗੀ ਤਰ੍ਹਾਂ ਜਾਂਚ ਕਰਦੇ ਪਏ ਆ। ਪਰ ਮੈਂ ਐਵੇਂ ਦੀ ਗੱਲ ਕਹਿਣਾ ਚਾਹੁੰਦਾ, ਇਹ ਪ੍ਰਸ਼ਾਸਨ ਤੋਂ, ਸੋਸ਼ਲ ਮੀਡੀਆ ਤੋਂ ਵਾਇਰਲ ਹੋਣ ਤੋਂ ਪਹਿਲਾਂ ਇਸ ਚੀਜ਼ਾਂ ਤੇ ਜ਼ਰੂਰ ਨਿਬੇੜਾ ਪਾਇਆ ਜਾਵੇ। ਉਹ ਧੰਨ ਅੰਮ੍ਰਿਤਪਾਲ ਮਹਿਰੋਂ, ਜਿਹੜੇ ਬੰਦੇ ਨੇ ਇਸ ਮੁੱਦੇ ਨੂੰ ਸਾਹਮਣੇ ਲੈ ਕੇ ਆਂਦਾ। ਜੇ ਇਹ ਮੁੱਦੇ ਨੂੰ ਸਾਹਮਣੇ ਨਾ ਲੈ ਕੇ ਆਂਦਾ ਤੇ ਉਹ ਗਰੀਬ ਪਰਿਵਾਰ ਦੀ ਉਹ ਛੇ ਸਾਲ ਦੀ ਕੁੜੀ ਦੀ ਜ਼ਿੰਦਗੀ ਤੇ ਯਾਰ ਕੀ ਬੀਤਦੀ। ਦੋਸਤੋ, ਆ ਉੱਪਰ ਵੀਡੀਓ ਚੱਲਦੀ ਪਈ ਆ, ਇਸ ਵੀਡੀਓ ਤੇ ਨਜ਼ਰ ਜ਼ਰੂਰ ਮਾਰਿਓ। ਇਹ ਧਰਮਕੋਟ ਹਲਕੇ ਦੇ ਵਿੱਚ ਭਿੰਡਰ ਪਿੰਡ ਦੀ ਆ, ਜਿਹੜਾ ਮੈਂ ਕਹਿੰਦਾ ਐਵੇਂ ਦਾ ਬੰਦਾ ਪਹਿਲਾਂ ਤਾਂ ਐਵੇਂ ਦੇ ਲਾਹਨਤੀ ਤੋਂ ਲਾਹਨਤਾਂ ਪਾਉਣ ਲਈ ਬਹੁਤ ਦਿਲ ਕਰਦਾ ਪਿਆ ਆ। ਗੁਰੂ ਸਾਹਿਬ ਨੇ ਜਿਹੜੀ ਇਹਦੇ ਸਿਰ ਤੇ ਪਗੜੀ ਰੱਖੀ ਵੀ ਹੈ ਨਾ, ਪਤਾ ਨਹੀਂ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਇਹਦੇ ਪਿੱਛੇ, ਪਰ ਇਹ ਗੰਦ ਐਵੇਂ ਦੇ ਕੰਮ ਕਰਦਾ ਪਿਆ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਲੀਅਰ ਕਰ ਦੇਣਾ ਚਾਹੁੰਦਾ, ਜਿਹੜੀ ਆ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਵੀ ਹੈ ਨਾ, ਅੰਮ੍ਰਿਤਪਾਲ ਮਹਿਰੋਂ ਨੇ ਜਿਹੜੀ ਇਹ ਵੀਡੀਓ ਸਾਹਮਣੇ ਲਿਆਂਦੀ ਸੀ, ਇਸ ਬੰਦੇ ਦੀ ਕਹਿੰਦੇ ਸਰਵਿਸ ਤੱਕ ਵੀ ਹੋ ਗਈ। ਪਿੰਡ ਵਾਲਿਆਂ ਨੇ ਪੂਰਾ ਮੈਂ ਕਹਿੰਦਾ ਮਸਾਲਾ ਹਿੱਕ ਠੋਕ ਕੇ ਦਿੱਤਾ ਤੇ ਬਣਦਾ ਵੀ ਸੀ, ਇਹਦੀ ਸਜ਼ਾ ਤਾਂ ਹੋਰ ਬਣਦੀ ਸੀ, ਪਰ ਕੀ ਕਰੀਏ, ਜੇ ਇਹ ਕਾਨੂੰਨ ਹੱਥ 'ਚ ਲੈ ਲਿਆ, ਇਦੋਂ ਬਾਅਦ ਉਲਟੀ ਦੂਜੇ ਬੰਦੇ ਤੇ ਕਾਰਵਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਪਿੰਡ ਵਾਲੇ ਬੰਦੇ ਦੇ ਨਾਲ ਵੀ ਗੱਲ ਹੋਈ, ਕਹਿੰਦਾ ਬਾਈ ਇਹਨੂੰ ਨੂਨ ਮਸਾਲਾ ਅਸੀਂ ਚੰਗੀ ਤਰ੍ਹਾਂ ਦੇ ਚੁੱਕੇ ਆ। ਕਹਿੰਦਾ ਪ੍ਰਸ਼ਾਸਨ ਵੀ ਇਸ ਚੀਜ਼ ਤੇ ਕਾਰਵਾਈ ਕਰਦੀ ਪਈ ਹੈ, ਹਿੱਲ ਜੁੱਲ ਕੀਤੀ ਹੈ। ਇਕਬਾਲ ਸਿੰਘ ਜਿਹੜੇ ਧਰਮਕੋਟ ਏਰੀਏ ਦੇ ਐਸਐਚਓ ਆ, ਉਹਨਾਂ ਦਾ ਵੀ ਬਿਆਨ ਆਇਆ ਕਿ ਇਸ ਮਸਲੇ ਤੇ ਅਸੀਂ ਚੰਗੀ ਤਰ੍ਹਾਂ ਜਾਂਚ ਕਰਦੇ ਪਏ ਆ। ਪਰ ਮੈਂ ਐਵੇਂ ਦੀ ਗੱਲ ਕਹਿਣਾ ਚਾਹੁੰਦਾ, ਇਹ ਪ੍ਰਸ਼ਾਸਨ ਤੋਂ, ਸੋਸ਼ਲ ਮੀਡੀਆ ਤੋਂ ਵਾਇਰਲ ਹੋਣ ਤੋਂ ਪਹਿਲਾਂ ਇਸ ਚੀਜ਼ਾਂ ਤੇ ਜ਼ਰੂਰ ਨਿਬੇੜਾ ਪਾਇਆ ਜਾਵੇ। ਉਹ ਧੰਨ ਅੰਮ੍ਰਿਤਪਾਲ ਮਹਿਰੋਂ, ਜਿਹੜੇ ਬੰਦੇ ਨੇ ਇਸ ਮੁੱਦੇ ਨੂੰ ਸਾਹਮਣੇ ਲੈ ਕੇ ਆਂਦਾ। ਜੇ ਇਹ ਮੁੱਦੇ ਨੂੰ ਸਾਹਮਣੇ ਨਾ ਲੈ ਕੇ ਆਂਦਾ ਤੇ ਉਹ ਗਰੀਬ ਪਰਿਵਾਰ ਦੀ ਉਹ ਛੇ ਸਾਲ ਦੀ ਕੁੜੀ ਦੀ ਜ਼ਿੰਦਗੀ ਤੇ ਯਾਰ ਕੀ ਬੀਤਦੀ। ਕਿ ਸਾਡੇ ਪੰਜਾਬ ਦੇ ਵਿੱਚ ਐਵੇਂ ਦੇ ਵੀ ਬੰਦੇ ਹੈਗੇ ਜਿਹੜੇ ਸਿਰ ਤੇ ਪਗੜੀ ਰੱਖ ਕੇ ਐਵੇਂ ਦਾ ਘਟੀਆ ਕੰਮ ਕਰਦੇ ਆ। ਆ ਕੁਛ ਦਿਨ ਪਹਿਲਾਂ ਇੱਕ ਮੋਟਰਸਾਈਕਲ ਤੇ ਬੰਦਾ ਜਾਂਦਾ ਪਿਆ, ਉਹਨੇ ਛੋਟੀਆਂ-ਛੋਟੀਆਂ ਬੱਚੀਆਂ ਦੇ ਸਾਹਮਣੇ ਆਪਣੀ ਪੈਂਟ ਤੱਕ ਲਾਹ ਕੇ ਯਾਰ ਗਲਤ ਕੰਮ ਕੀਤਾ। ਇਹ ਉਹ ਪੰਜਾਬ ਹੈ।
ਪੰਜਾਬ ਦਾ ਬੇੜਾ ਗਰਕ ਨਾ ਕਰੋ, ਪੰਜਾਬ ਦਾ ਮਾਹੌਲ ਖਰਾਬ ਨਾ ਕਰੋ। ਜੇ ਕੱਲ ਨੂੰ ਅੰਮ੍ਰਿਤਪਾਲ ਵਰਗਾ ਇਹਨਾਂ ਦੇ ਆ ਕੇ ਚਾਰ ਕੰਨ ਤੇ ਲਾ ਦਿੰਦਾ ਨਾ, ਤਾਂ ਅੰਮ੍ਰਿਤਪਾਲ ਨੂੰ ਗਲਤ ਕਿਹਾ ਜਾਣਾ ਸੀ, ਕਿਉਂਕਿ ਉਸ ਬੰਦੇ ਨੇ ਸਟੈਪ ਤਾਂ ਚੁੱਕਿਆ ਆ। ਸਾਡੀਆਂ ਸੰਸਥਾਵਾਂ, ਸਾਡੇ ਜਥੇਦਾਰ ਇਸ ਮੁੱਦੇ ਤੇ ਬੋਲਦੇ ਕੁਛ ਨਹੀਂ ਨਾ। ਉਹ ਬੰਦੇ ਨੇ ਚਰਨ ਘਾਟ ਵਾਲੇ ਮਸਲੇ ਤੇ ਪੂਰਾ ਹੈਕ ਠੋਕ ਕੇ ਵਿਰੋਧਤਾ ਕੀਤੀ, ਉਸ ਬਾਬੇ ਤੇ ਪਰਚੇ ਕਰਾਏ, ਪਰ ਸਾਡੇ ਜਥੇਦਾਰ ਤੇ ਸਾਡੇ ਜਿਹੜੇ ਸਮਾਜ ਸੇਵੀ ਆ, ਉੱਠੇ ਕੋਈ ਨਹੀਂ ਯਾਰ। ਕੱਲਾ ਅੰਮ੍ਰਿਤਪਾਲ ਮਹਿਰੋਂ ਦਾ ਠੇਕਾ ਲਿੱਤਾ ਕਿ ਪੰਜਾਬ ਨੂੰ ਸਾਫ਼ ਕਰਨਾ, ਕਿ ਪਿੰਡ ਦੇ ਵਿੱਚ ਤੁਹਾਡੀ ਮੈਜੋਰਿਟੀ ਹੈ ਨਹੀਂ, ਐਵੇਂ ਦੇ ਕੰਮ ਨੂੰ ਸੋਧ ਕਰਕੇ ਮਤਲਬ ਉਸ ਬੰਦੇ ਤੇ ਪਰਚਾ ਕਰਾਣਾ ਤੁਹਾਡੇ ਹੱਥ ਵੱਸ ਹੈ ਨਹੀਂ। ਕਿਉਂ ਪੰਜਾਬ ਦਾ ਮਾਹੌਲ ਖਰਾਬ ਕਰਨ ਤੇ ਲੱਗੇ ਵੇ ਆ? ਐਵੇਂ ਦੇ ਬੰਦਿਆਂ ਦੀ ਸਜ਼ਾ ਬਹੁਤ ਹੋਰ ਹੋਣੀ ਚਾਹੀਦੀ ਆ, ਪਰ ਕੀ ਕੀਤਾ ਜਾਵੇ, ਜੇ ਕਾਨੂੰਨ ਹੱਥ 'ਚ ਲੈਨੇ ਆ ਨਾ, ਇਸ ਤੋਂ ਬਾਅਦ ਤੁਹਾਨੂੰ ਵੀ ਪਤਾ ਉਹ ਬੰਦੇ ਤੇ ਕਾਰਵਾਈ ਹੋਵੇ ਜਾਂ ਨਾ ਹੋਵੇ, ਕੁੱਟਣ ਵਾਲੇ ਤੇ ਕਾਰਵਾਈ ਪਹਿਲੇ ਨੰਬਰ ਤੇ ਹੁੰਦੀ ਹੈ। ਇਹ ਵੀ ਗੱਲ ਯਾਦ ਰੱਖਿਓ। ਤੇ ਇਸ ਮੁੱਦੇ ਤੇ ਮੈਂ ਗੱਲ ਹੋਈ ਸੀ ਪਿੰਡ ਵਾਲੇ ਵਾਸੀਆਂ ਦੇ ਬੰਦੇ ਨਾਲ ਕਿ ਬਾਈ ਇਸ ਬੰਦੇ ਨੂੰ ਕਾਫੀ ਕੁੱਟਿਆ ਗਿਆ ਵਾ, ਪਿੰਡ ਵਾਲਿਆਂ ਨੇ ਜੋ ਵੀ ਹੁੰਦਾ ਸੀ ਇਹ ਬੰਦੇ ਤੇ ਕਾਰਵਾਈ ਕੀਤੀ। ਹੁਣ ਪ੍ਰਸ਼ਾਸਨ ਵੀ ਇਸ ਚੀਜ਼ ਨੂੰ ਅੱਗੇ ਲੈ ਕੇ ਉਹਨਾਂ ਤੇ ਕਾਰਵਾਈ ਕਰਦੀ ਪਈ ਆ, ਪੁੱਛ ਪੜਤਾਲ ਕਰਦੀ ਪਈ ਆ। ਜਿਹੜੀ ਕੁੜੀ ਛੋਟੀ ਜਿਹੀ ਬੱਚੀ ਦੇ ਨਾਲ, ਛੇ ਸਾਲ ਦੀ ਬੱਚੀ ਦੇ ਨਾਲ ਇਹ ਕੰਮ ਹੋਇਆ ਸੀ, ਉਸ ਪਰਿਵਾਰ ਦੇ ਬਿਆਨ ਲੈ ਕੇ ਜੋ ਬਣਦਾ ਸੀ ਉਹਦੇ ਤੇ ਕਾਰਵਾਈ ਸਟਾਰਟ ਹੋ ਚੁੱਕੀ ਆ। ਬੇਨਤੀ ਹੈ, ਐਵੇਂ ਦੇ ਜਿਹੜੇ ਬੰਦੇ ਤੁਹਾਡੇ ਸ਼ਰਾਰਤੀ ਅਨਸਰ ਪਿੰਡ ਦੇ ਵਿੱਚ ਹੈ, ਉਹ ਵੀਡੀਓ ਨੂੰ ਬਾਹਰ ਵਾਇਰਲ ਹੋਣ ਤੋਂ ਪਹਿਲਾਂ ਉਹਨੂੰ ਨਮਕ ਮਸਾਲਾ ਤੁਸੀਂ ਪਹਿਲਾਂ ਹੀ ਦੇ ਦਿਆ ਕਰੋ, ਤਾਂ ਕਿ ਐਵੇਂ ਦੇ ਗੁਨਾਹ ਕਰਨ ਵਾਲੇ ਸੌ ਵਾਰ ਸੋਚਣ ਕਿ ਅਸੀਂ ਗਲਤ ਜਗ੍ਹਾ ਹੱਥ ਪਾ ਲਿਆ। ਤੇ ਐਵੇਂ ਦੀ ਕਾਨੂੰਨੀ ਕਾਰਵਾਈ ਕਰਾਓ ਕਿ ਉਹ ਬੰਦਾ ਸਾਰੀ ਉਮਰ ਕੰਨਾਂ ਨੂੰ ਹੱਥ ਲਾਵੇ ਕਿ ਐਵੇਂ ਦਾ ਕੰਮ ਨਾ ਕਰਾਂ। ਤੇ ਇਹਦੇ ਨਾਲ ਸੌ ਬੰਦਾ ਹੋਰ ਸੁਧਰੂਗਾ, ਜਿੰਨੀ ਚਿਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਜਦੋਂ ਕਾਰਵਾਈ ਹੋਣੀ ਸ਼ੁਰੂ ਹੋ ਗਈ, ਐਵੇਂ ਦੇ ਬੜੇ ਸੁਧਰਨਗੇ। ਹਜੇ ਬੜੇ ਗੰਦੇ ਲੋਕ ਹੈਗੇ ਪੰਜਾਬ ਦੇ ਵਿੱਚ ਜਿਹੜੇ ਐਵੇਂ ਦਾ ਕੰਮ ਕਰਦੇ, ਪਰ ਉਹ ਗੁਪਤ ਤਰੀਕੇ ਦੇ ਨਾਲ ਕਰੀ ਜਾਂਦੇ। ਬੇਨਤੀ ਹੈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹਦੀ ਸਜ਼ਾ ਤਾਂ ਹੋਰ ਬਣਦੀ ਸੀ, ਪਰ ਕੀ ਕਰੀਏ, ਜੇ ਇਹ ਕਾਨੂੰਨ ਹੱਥ 'ਚ ਲੈ ਲਿਆ, ਇਦੋਂ ਬਾਅਦ ਉਲਟੀ ਦੂਜੇ ਬੰਦੇ ਤੇ ਕਾਰਵਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਪਿੰਡ ਵਾਲੇ ਬੰਦੇ ਦੇ ਨਾਲ ਵੀ ਗੱਲ ਹੋਈ, ਕਹਿੰਦਾ ਬਾਈ ਇਹਨੂੰ ਨੂਨ ਮਸਾਲਾ ਅਸੀਂ ਚੰਗੀ ਤਰ੍ਹਾਂ ਦੇ ਚੁੱਕੇ ਆ। ਕਹਿੰਦਾ ਪ੍ਰਸ਼ਾਸਨ ਵੀ ਇਸ ਚੀਜ਼ ਤੇ ਕਾਰਵਾਈ ਕਰਦੀ ਪਈ ਹੈ, ਹਿੱਲ ਜੁੱਲ ਕੀਤੀ ਹੈ। ਇਕਬਾਲ ਸਿੰਘ ਜਿਹੜੇ ਧਰਮਕੋਟ ਏਰੀਏ ਦੇ ਐਸਐਚਓ ਆ, ਉਹਨਾਂ ਦਾ ਵੀ ਬਿਆਨ ਆਇਆ ਕਿ ਇਸ ਮਸਲੇ ਤੇ ਅਸੀਂ ਚੰਗੀ ਤਰ੍ਹਾਂ ਜਾਂਚ ਕਰਦੇ ਪਏ ਆ। ਪਰ ਮੈਂ ਐਵੇਂ ਦੀ ਗੱਲ ਕਹਿਣਾ ਚਾਹੁੰਦਾ ਇਹ ਪ੍ਰਸ਼ਾਸਨ ਤੋਂ, ਸੋਸ਼ਲ ਮੀਡੀਆ ਤੋਂ ਵਾਇਰਲ ਹੋਣ ਤੋਂ ਪਹਿਲਾਂ ਇਸ ਚੀਜ਼ਾਂ ਤੇ ਜ਼ਰੂਰ ਨਿਬੇੜਾ ਪਾਇਆ ਜਾਵੇ। ਉਹ ਧੰਨ ਅੰਮ੍ਰਿਤਪਾਲ ਮਹਿਰੋਂ, ਜਿਹੜੇ ਬੰਦੇ ਨੇ ਇਸ ਮੁੱਦੇ ਨੂੰ ਸਾਹਮਣੇ ਲੈ ਕੇ ਆਂਦਾ। ਜੇ ਇਹ ਮੁੱਦੇ ਨੂੰ ਸਾਹਮਣੇ ਨਾ ਲੈ ਕੇ ਆਂਦਾ ਤੇ ਉਹ ਗਰੀਬ ਪਰਿਵਾਰ ਦੀ ਉਹ ਛੇ ਸਾਲ ਦੀ ਕੁੜੀ ਦੀ ਜ਼ਿੰਦਗੀ ਤੇ ਯਾਰ ਕੀ ਬੀਤਦੀ। ਦੋਸਤੋ, ਆ ਉੱਪਰ ਵੀਡੀਓ ਚੱਲਦੀ ਪਈ ਆ, ਇਸ ਵੀਡੀਓ ਤੇ ਨਜ਼ਰ ਜ਼ਰੂਰ ਮਾਰਿਓ। ਇਹ ਧਰਮਕੋਟ ਹਲਕੇ ਦੇ ਵਿੱਚ ਭਿੰਡਰ ਪਿੰਡ ਦੀ ਆ, ਜਿਹੜਾ ਮੈਂ ਕਹਿੰਦਾ ਐਵੇਂ ਦਾ ਬੰਦਾ ਪਹਿਲਾਂ ਤਾਂ ਐਵੇਂ ਦੇ ਲਾਹਨਤੀ ਤੋਂ ਲਾਹਨਤਾਂ ਪਾਉਣ ਲਈ ਬਹੁਤ ਦਿਲ ਕਰਦਾ ਪਿਆ ਆ। ਗੁਰੂ ਸਾਹਿਬ ਨੇ ਜਿਹੜੀ ਇਹਦੇ ਸਿਰ ਤੇ ਪਗੜੀ ਰੱਖੀ ਵੀ ਹੈ ਨਾ, ਪਤਾ ਨਹੀਂ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਇਹਦੇ ਪਿੱਛੇ, ਪਰ ਇਹ ਗੰਦ ਐਵੇਂ ਦੇ ਕੰਮ ਕਰਦਾ ਪਿਆ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਲੀਅਰ ਕਰ ਦੇਣਾ ਚਾਹੁੰਦਾ, ਜਿਹੜੀ ਆ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਵੀ ਹੈ ਨਾ, ਅੰਮ੍ਰਿਤਪਾਲ ਮਹਿਰੋਂ ਨੇ ਜਿਹੜੀ ਇਹ ਵੀਡੀਓ ਸਾਹਮਣੇ ਲਿਆਂਦੀ ਸੀ, ਇਸ ਬੰਦੇ ਦੀ ਕਹਿੰਦੇ ਸਰਵਿਸ ਤੱਕ ਵੀ ਹੋ ਗਈ। ਪਿੰਡ ਵਾਲਿਆਂ ਨੇ ਪੂਰਾ ਮੈਂ ਕਹਿੰਦਾ ਮਸਾਲਾ ਹਿੱਕ ਠੋਕ ਕੇ ਦਿੱਤਾ ਤੇ ਬਣਦਾ ਵੀ ਸੀ, ਇਹਦੀ ਸਜ਼ਾ ਤਾਂ ਹੋਰ ਬਣਦੀ ਸੀ, ਪਰ ਕੀ ਕਰੀਏ ਜੇ ਇਹ ਕਾਨੂੰਨ ਹੱਥ 'ਚ ਲੈ ਲਿਆ, ਇਦੋਂ ਬਾਅਦ ਉਲਟੀ ਦੂਜੇ ਬੰਦੇ ਤੇ ਕਾਰਵਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਪਿੰਡ ਵਾਲੇ ਬੰਦੇ ਦੇ ਨਾਲ ਵੀ ਗੱਲ ਹੋਈ, ਕਹਿੰਦਾ ਬਾਈ ਇਹਨੂੰ ਨੂਨ ਮਸਾਲਾ ਅਸੀਂ ਚੰਗੀ ਤਰ੍ਹਾਂ ਦੇ ਚੁੱਕੇ ਆ। ਕਹਿੰਦਾ ਪ੍ਰਸ਼ਾਸਨ ਵੀ ਇਸ ਚੀਜ਼ ਤੇ ਕਾਰਵਾਈ ਕਰਦੀ ਪਈ ਹੈ, ਹਿੱਲ ਜੁੱਲ ਕੀਤੀ ਹੈ। ਇਕਬਾਲ ਸਿੰਘ ਜਿਹੜੇ ਧਰਮਕੋਟ ਏਰੀਏ ਦੇ ਐਸਐਚਓ ਆ, ਉਹਨਾਂ ਦਾ ਵੀ ਬਿਆਨ ਆਇਆ ਕਿ ਇਸ ਮਸਲੇ ਤੇ ਅਸੀਂ ਚੰਗੀ ਤਰ੍ਹਾਂ ਜਾਂਚ ਕਰਦੇ ਪਏ ਆ। ਪਰ ਮੈਂ ਐਵੇਂ ਦੀ ਗੱਲ ਕਹਿਣਾ ਚਾਹੁੰਦਾ, ਇਹ ਪ੍ਰਸ਼ਾਸਨ ਤੋਂ, ਸੋਸ਼ਲ ਮੀਡੀਆ ਤੋਂ ਵਾਇਰਲ ਹੋਣ ਤੋਂ ਪਹਿਲਾਂ ਇਸ ਚੀਜ਼ਾਂ ਤੇ ਜ਼ਰੂਰ ਨਿਬੇੜਾ ਪਾਇਆ ਜਾਵੇ। ਉਹ ਧੰਨ ਅੰਮ੍ਰਿਤਪਾਲ ਮਹਿਰੋਂ, ਜਿਹੜੇ ਬੰਦੇ ਨੇ ਇਸ ਮੁੱਦੇ ਨੂੰ ਸਾਹਮਣੇ ਲੈ ਕੇ ਆਂਦਾ। ਜੇ ਇਹ ਮੁੱਦੇ ਨੂੰ ਸਾਹਮਣੇ ਨਾ ਲੈ ਕੇ ਆਂਦਾ ਤੇ ਉਹ ਗਰੀਬ ਪਰਿਵਾਰ ਦੀ ਉਹ ਛੇ ਸਾਲ ਦੀ ਕੁੜੀ ਦੀ ਜ਼ਿੰਦਗੀ ਤੇ ਯਾਰ ਕੀ ਬੀਤਦੀ। ਕਿ ਸਾਡੇ ਪੰਜਾਬ ਦੇ ਵਿੱਚ ਐਵੇਂ ਦੇ ਵੀ ਬੰਦੇ ਹੈਗੇ ਜਿਹੜੇ ਸਿਰ ਤੇ ਪਗੜੀ ਰੱਖ ਕੇ ਐਵੇਂ ਦਾ ਘਟੀਆ ਕੰਮ ਕਰਦੇ ਆ। ਆ ਕੁਛ ਦਿਨ ਪਹਿਲਾਂ ਇੱਕ ਮੋਟਰਸਾਈਕਲ ਤੇ ਬੰਦਾ ਜਾਂਦਾ ਪਿਆ, ਉਹਨੇ ਛੋਟੀਆਂ-ਛੋਟੀਆਂ ਬੱਚੀਆਂ ਦੇ ਸਾਹਮਣੇ ਆਪਣੀ ਪੈਂਟ ਤੱਕ ਲਾਹ ਕੇ ਯਾਰ ਗਲਤ ਕੰਮ ਕੀਤਾ। ਇਹ ਉਹ ਪੰਜਾਬ ਹੈ। ਪੰਜਾਬ ਦਾ ਬੇੜਾ ਗਰਕ ਨਾ ਕਰੋ, ਪੰਜਾਬ ਦਾ ਮਾਹੌਲ ਖਰਾਬ ਨਾ ਕਰੋ। ਜੇ ਕੱਲ ਨੂੰ ਅੰਮ੍ਰਿਤਪਾਲ ਵਰਗਾ ਇਹਨਾਂ ਦੇ ਆ ਕੇ ਚਾਰ ਕੰਨ ਤੇ ਲਾ ਦਿੰਦਾ ਨਾ, ਤਾਂ ਅੰਮ੍ਰਿਤਪਾਲ ਨੂੰ ਗਲਤ ਕਿਹਾ ਜਾਣਾ ਸੀ, ਕਿਉਂਕਿ ਉਸ ਬੰਦੇ ਨੇ ਸਟੈਪ ਤਾਂ ਚੁੱਕਿਆ ਆ। ਸਾਡੀਆਂ ਸੰਸਥਾਵਾਂ, ਸਾਡੇ ਜਥੇਦਾਰ ਇਸ ਮੁੱਦੇ ਤੇ ਬੋਲਦੇ ਕੁਛ ਨਹੀਂ ਨਾ। ਉਹ ਬੰਦੇ ਨੇ ਚਰਨ ਘਾਟ ਵਾਲੇ ਮਸਲੇ ਤੇ ਪੂਰਾ ਹਿੱਕ ਠੋਕ ਕੇ ਵਿਰੋਧਤਾ ਕੀਤੀ, ਉਸ ਬਾਬੇ ਤੇ ਪਰਚੇ ਕਰਾਏ, ਪਰ ਸਾਡੇ ਜਥੇਦਾਰ ਤੇ ਸਾਡੇ ਜਿਹੜੇ ਸਮਾਜ ਸੇਵੀ ਆ ਉੱਠੇ ਕੋਈ ਨਹੀਂ ਯਾਰ।
ਕੱਲਾ ਅੰਮ੍ਰਿਤਪਾਲ ਮਹਿਰੋਂ ਦਾ ਠੇਕਾ ਲਿੱਤਾ ਕਿ ਪੰਜਾਬ ਨੂੰ ਸਾਫ਼ ਕਰਨਾ, ਕਿ ਪਿੰਡ ਦੇ ਵਿੱਚ ਤੁਹਾਡੀ ਮੈਜੋਰਿਟੀ ਹੈ ਨਹੀਂ, ਐਵੇਂ ਦੇ ਕੰਮ ਨੂੰ ਸੋਧ ਕਰਕੇ ਮਤਲਬ ਉਸ ਬੰਦੇ ਤੇ ਪਰਚਾ ਕਰਾਣਾ ਤੁਹਾਡੇ ਹੱਥ ਵੱਸ ਹੈ ਨਹੀਂ? ਕਿਉਂ ਪੰਜਾਬ ਦਾ ਮਾਹੌਲ ਖਰਾਬ ਕਰਨ ਤੇ ਲੱਗੇ ਵੇ ਆ? ਐਵੇਂ ਦੇ ਬੰਦਿਆਂ ਦੀ ਸਜ਼ਾ ਬਹੁਤ ਹੋਰ ਹੋਣੀ ਚਾਹੀਦੀ ਆ, ਪਰ ਕੀ ਕੀਤਾ ਜਾਵੇ, ਜੇ ਕਾਨੂੰਨ ਹੱਥ 'ਚ ਲੈਨੇ ਆ ਨਾ, ਇਸ ਤੋਂ ਬਾਅਦ ਤੁਹਾਨੂੰ ਵੀ ਪਤਾ ਉਹ ਬੰਦੇ ਤੇ ਕਾਰਵਾਈ ਹੋਵੇ ਜਾਂ ਨਾ ਹੋਵੇ, ਕੁੱਟਣ ਵਾਲੇ ਤੇ ਕਾਰਵਾਈ ਪਹਿਲੇ ਨੰਬਰ ਤੇ ਹੁੰਦੀ ਹੈ। ਇਹ ਵੀ ਗੱਲ ਯਾਦ ਰੱਖਿਓ। ਤੇ ਇਸ ਮੁੱਦੇ ਤੇ ਮੈਂ ਗੱਲ ਹੋਈ ਸੀ ਪਿੰਡ ਵਾਲੇ ਵਾਸੀਆਂ ਦੇ ਬੰਦੇ ਨਾਲ ਕਿ ਬਾਈ ਇਸ ਬੰਦੇ ਨੂੰ ਕਾਫੀ ਕੁੱਟਿਆ ਗਿਆ ਵਾ, ਪਿੰਡ ਵਾਲਿਆਂ ਨੇ ਜੋ ਵੀ ਹੁੰਦਾ ਸੀ ਇਹ ਬੰਦੇ ਤੇ ਕਾਰਵਾਈ ਕੀਤੀ। ਹੁਣ ਪ੍ਰਸ਼ਾਸਨ ਵੀ ਇਸ ਚੀਜ਼ ਨੂੰ ਅੱਗੇ ਲੈ ਕੇ ਉਹਨਾਂ ਤੇ ਕਾਰਵਾਈ ਕਰਦੀ ਪਈ ਆ, ਪੁੱਛ ਪੜਤਾਲ ਕਰਦੀ ਪਈ ਆ। ਜਿਹੜੀ ਕੁੜੀ ਛੋਟੀ ਜਿਹੀ ਬੱਚੀ ਦੇ ਨਾਲ, ਛੇ ਸਾਲ ਦੀ ਬੱਚੀ ਦੇ ਨਾਲ ਇਹ ਕੰਮ ਹੋਇਆ ਸੀ, ਉਸ ਪਰਿਵਾਰ ਦੇ ਬਿਆਨ ਲੈ ਕੇ ਜੋ ਬਣਦਾ ਸੀ ਉਹਦੇ ਤੇ ਕਾਰਵਾਈ ਸਟਾਰਟ ਹੋ ਚੁੱਕੀ ਆ। ਬੇਨਤੀ ਹੈ, ਐਵੇਂ ਦੇ ਜਿਹੜੇ ਬੰਦੇ ਤੁਹਾਡੇ ਸ਼ਰਾਰਤੀ ਅਨਸਰ ਪਿੰਡ ਦੇ ਵਿੱਚ ਹੈ, ਉਹ ਵੀਡੀਓ ਨੂੰ ਬਾਹਰ ਵਾਇਰਲ ਹੋਣ ਤੋਂ ਪਹਿਲਾਂ ਉਹਨੂੰ ਨਮਕ ਮਸਾਲਾ ਤੁਸੀਂ ਪਹਿਲਾਂ ਹੀ ਦੇ ਦਿਆ ਕਰੋ, ਤਾਂ ਕਿ ਐਵੇਂ ਦੇ ਗੁਨਾਹ ਕਰਨ ਵਾਲੇ ਸੌ ਵਾਰ ਸੋਚਣ ਕਿ ਅਸੀਂ ਗਲਤ ਜਗ੍ਹਾ ਹੱਥ ਪਾ ਲਿਆ। ਤੇ ਐਵੇਂ ਦੀ ਕਾਨੂੰਨੀ ਕਾਰਵਾਈ ਕਰਾਓ ਕਿ ਉਹ ਬੰਦਾ ਸਾਰੀ ਉਮਰ ਕੰਨਾਂ ਨੂੰ ਹੱਥ ਲਾਵੇ ਕਿ ਐਵੇਂ ਦਾ ਕੰਮ ਨਾ ਕਰਾਂ। ਤੇ ਇਹਦੇ ਨਾਲ ਸੌ ਬੰਦਾ ਹੋਰ ਸੁਧਰੂਗਾ, ਜਿੰਨੀ ਚਿਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਜਦੋਂ ਕਾਰਵਾਈ ਹੋਣੀ ਸ਼ੁਰੂ ਹੋ ਗਈ, ਐਵੇਂ ਦੇ ਬੜੇ ਸੁਧਰਨਗੇ। ਹਜੇ ਬੜੇ ਗੰਦੇ ਲੋਕ ਹੈਗੇ ਪੰਜਾਬ ਦੇ ਵਿੱਚ ਜਿਹੜੇ ਐਵੇਂ ਦਾ ਕੰਮ ਕਰਦੇ, ਪਰ ਉਹ ਗੁਪਤ ਤਰੀਕੇ ਦੇ ਨਾਲ ਕਰੀ ਜਾਂਦੇ। ਬੇਨਤੀ ਹੈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।